ਬਾਲ ਜੀ ਸੁੱਤੀ ਨੇ ਲੋਕਾਂ ਪਾਣੀ ਪੀਂਦੇ ਹੈ ਕਾ ਫਟੋ ਲੈਣੇ ਸਾਡੇ ਨੂੰ ਸਾਰਾ ਬੱਤੀ ਆ ਰਿਹਾ ਹੈ ਹਾਂ ਸਾਫ ਕਰ ਰਹੇ ਹਾਂ ਕਿੰਨੇ ਬਾਲ ਪਿਆ ਦੇ ਆ ਜੋ ਆ ਸਾਫ ਸੁੱਤੀਆ ਪਾਣੀ ਦੇ ਬਾਲ ਹੈ ਤੁਮ ਇਹ ਜਗ੍ਹਾ ਤੇ ਆਏ ਲੋਕਾਂ ਪਾਣੀ ਪੀਂਦੇ ਆ ਤੁਹਾਨੂੰ ਇਹ ਪਤਾ ਵਾਟਰ ਪਾਸਾ ਚ ਪਾਣੀ ਜਾਂਦਾ ਤੂੰ ਜਵਾਬ ਦੱਸੋ ਹਾਂ ਕੰਟੀ ਮੈਂ ਜਰੂਰ ਕਹਿਣਾ ਗਲਤੀ ਹੋ ਗਈ ਬਾਲ ਖਾਏਗਾ ਤੂੰ ਪਾਣੀ ਪੀਏਗਾ ਸਾਰਾ ਬੱਟਾ ਨਹੀਂ ਬਣਾ ਦੇ ਹਾਂ ਆਪਰੇ ਸਾਹਮਣੇ ਆਪਿਆ ਬਾਲ ਉਹ ਪੈਸੇ ਤੇ ਬਾਲ ਵਿੱਚ ਪਾਣੀ ਦਾ ਦੇਖ ਲਾ ਆ ਦੇਖ ਲਾ ਇਹ ਮਾਪਦਾ ਵੀ ਦਾ ਬਾਲ ਆ ਆ ਬੱਚੀ ਬਰੇਡ ਵਿੱਚ ਪਾਣੀ ਗੰਦਮਨ ਦੇ ਵਿੱਚ ਹੀ ਬਾਲ ਤੇ ਪਾਣੀ ਦੇ ਪਾਈ ਨੇ ਸੁਵੇਦ ਦੇ ਹੈ ਉਹ ਨਾ ਪਤਾ ਵੀ ਜਿਹੜਾ ਵਾਲ ਜੇ ਬੰਦੇ ਦੇ ਅੰਦਰ ਨਾ ਗਿਆ ਇੱਕ ਵਾਰੀ ਤੇ ਗਲਦਾ ਨਹੀਂ। ਉਹ ਨੂੰ ਕੋਈ ਨਾਈ ਨੂੰ ਹੀ ਨਹੀਂ ਤੇ ਆ ਉਹ ਨਾਈ ਕੋਲ ਬਣਾ ਲੈਂਦੇ ਜਾ ਕੇ ਵਾਲ। ਦੇਖਾ ਪਏ ਉਹ ਤਾਂ ਜਾਣਕਾਰੀ ਥੀ ਨਹੀਂ ਜੀ। ਹਾਂ ਜਾਣਕਾਰੀ ਥੀ। ਉਹ ਡਾਂਗ ਫੇਰੀ ਫਿਰ ਡਾਂਗ ਜਾਣਕਾਰੀ ਆ ਜੂ। ਪਾਣ ਤੁਸੀਂ ਪੀਂਦੇ ਨਹੀਂ? ਹਾਂ ਜੀ। ਕਿੰਨੇ ਆ ਨਾ? ਤੈਨੂੰ ਮੈਂ ਵਾਲ ਪਾ ਪਾਵਾਂ ਪਾਣੀ ਪੀ ਲੈਗਾ। ਫੇਰ ਉਹ ਲੱਛੇ ਤੁਹ ਕੋਲ ਇਹੋ ਤੋ ਅਰੇ ਜਬ ਟੋਲ ਜੂ ਆ ਦੇ ਪੈ ਇੰਨਿਆ ਬਾਲ ਦੇਖੋ ਲੋਕੋ ਆ ਇੰਨਿਆ ਦੁਨੀਆ ਲੰਗੀ ਜਾਂਦੀ ਆ ਅੱਖਾਂ ਵਿੱਚ ਕੇ ਬਿਨਾ ਘੋਗੜ ਪਾਣ ਦੀਆਂ ਖਾਂ ਦੁਨੀਆ ਲੰਗੀ ਜਾਂਦੀ ਇਹਨਾਂ ਨੂੰ ਕੋਈ ਪ੍ਰਵਾਹ ਨਹੀਂ ਵੀ ਆ ਪਾਣੀ ਉਸੇ ਗਾਹ ਪਿੰਡਾਂ ਵਾਲੇ ਪੀਣੇ ਆ ਜਾਂ ਬਾਲ ਦੇਖੋ ਆ ਸਾਰੇ ਚੱਕ ਕੇ ਪਾਣੀ ਸੁੱਕੜੇ ਇਹਨਾਂ ਨੇ ਗੰਦ ਅੱਖਾਂ ਸਾਹਮਣੇ ਖਾਈ ਜਾਂਦੇ ਉਹ ਪੀ ਜਾਂਦੇ ਤਾਂ ਵੀ ਸਾਨੂੰ ਅਕਲ ਨਹੀਂ ਆਉਂਦੀ ਯਾਰ ਮਾਲਾ ਮਾਲਾ ਖੜ ਕੇ ਰੋਗ ਨਹੀਂ ਸਕਦੇ ਅਸੀਂ ਇਹ ਦੇਖ ਕੇ ਰੁਕ ਗਏ ਅਸੀਂ ਮੁਕਸਰ ਜ਼ਿਲ੍ਹੇ 'ਚ ਖੜੇ ਆ ਦੁਨੀਆ ਕੋਲ ਦੀ ਲੰਗੀ ਜਾਂਦੀ ਆ ਚਾਹੇ ਕੋਈ ਪਾਣੀ ਤੇ ਕੋਈ ਕੱਟਾ ਸਿੱਟੀ ਜਾਂਦਾ ਕੋਈ ਬੱਛਾ ਸਿੱਟੀ ਜਾਂਦਾ ਕੋਈ ਜੇਰ ਪੈ ਗਿਆ ਉਹ ਸਿੱਟੀ ਜਾਂਦਾ ਕੋਈ ਮੂਤੀ ਜਾਂਦਾ ਕੋਈ ਗੋਹਾ ਸਿੱਟੀ ਜਾਂਦਾ ਗੰਦ ਪਾਣੀ ਚ ਪਾਣੀ ਹੀ ਪੀਣੇ ਆ ਜੇ ਉੱਡ ਜੇ ਨਾਈ ਕੋਲ ਮਨਾਓ ਜਾ ਕੇ ਬਾਲ ਹਣ ਸੂਏ ਨਹਿਰਾ ਦੇ ਬਾਲ ਬਤੂਨੀ ਰੇ ਆ ਕਿਵਰੇ ਪਾਣੀ ਵੀ ਲੋਕ ਨਹੀਂ ਸਾਰੇ ਕੋਲੇ ਖੜੇ